ਜੀ ਸਾਰਿਆਂ ਨੂੰ। ਫਰੈਂਡਸ, ਰੋਜ਼ ਦੀ ਤਰ੍ਹਾਂ ਮੈਂ ਉੱਠ ਕੇ ਆਪਣਾ ਕੰਮ ਫਿਨਿਸ਼ ਕਰਤਾ, ਮਤਲਬ ਬਾਹਰ ਵਿਹੜਾ, ਗਲੀਆਂ ਸਾਰਾ ਸਾਫ਼ ਕਰਤਾ ਤੇ ਟਾਈਮ ਹੋ ਗਿਆ ਇਸ ਸਵੇਰ 8:15 ਤੇ ਸਾਡੇ ਘਰ ਦੇ ਕੁੰਭਕਰਨ ਤੁਹਾਨੂੰ ਦਿਖਾਉਣੀ ਆ। ਦੇਖ ਲਓ ਫਰੈਂਡਸ, ਇਹ ਦੋ ਜਣੇ ਸੁੱਤੇ ਹੀ ਰਹਿੰਦੇ ਨੇ 8:30 ਵਜੇ ਤੱਕ। ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਸੂਟ ਕਿਵੇਂ ਕੱਟਣਾ। ਸਾਰਾ ਤਾਂ ਕਟਵਾਤਾ, ਆਹ ਕਮੀਜ਼ ਕੱਟ ਹੋ ਰਿਹਾ, ਹੁਣ ਆਪਾਂ ਲਾਈਨਿੰਗ ਕਟਿੰਗ ਕਰਾਂਗੇ। ਠੀਕ ਹੈ, ਇਹਨੂੰ ਪਹਿਲਾਂ ਇਹ ਚੰਗੀ ਤਰ੍ਹਾਂ ਫੋਲਡ ਕਰ ਲਈ, ਵਿੱਚ ਬਲਜ ਨਾ ਰਹਿਣ। ਓਕੇ, ਉਹ ਤੋਂ ਬਾਅਦ 'ਚ ਫਿਰ ਇਹਨੂੰ ਆਪਾਂ ਕੱਟਾਂਗੇ ਇੱਧਰੋਂ ਇੱਧਰੋਂ ਕੈਂਚੀ ਨਾਲ।
ਫਿਰ ਉਹ ਤੋਂ ਬਾਅਦ ਕਿਵੇਂ ਕੱਟਾਂਗੇ? ਸਾਰਿਆਂ ਨੂੰ ਕਿਵੇਂ ਸਾਰੇ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰਹੋ। ਤੇ ਫਰੈਂਡਸ, ਵਲੌਗ ਤਾਂ ਮੈਨੂੰ ਲੱਗਦਾ ਮੇਬੀ ਇਹਨੇ ਸਟਾਰਟ ਕਰਤਾ ਸੀ, ਕਿਉਂਕਿ ਮੈਂ ਪਹਿਲਾਂ ਵਾਲੀ ਕਲਿੱਪ ਜਿਹੜੀ ਪਾਈ ਆ ਉਹ ਅਮਰਤ ਨੇ ਸਟਾਰਟ ਕਰਤਾ ਸੀਗਾ ਵਲੌਗ। ਤੇ ਬਸ ਮੈਂ ਫਿਰ ਕੰਮ ਕਾਰ 'ਚ ਬਿਜ਼ੀ ਹੋ ਗਈ ਤੇ ਉਸ ਤੋਂ ਬਾਅਦ ਹੁਣ ਅਸੀਂ ਸੂਟ ਕੱਟ ਕੇ ਹਟੀਆਂ ਦੋਨੋਂ ਜਾਣੀਆਂ। ਲਾਈਨਿੰਗ ਵਾਲੇ ਸੂਟ ਤਾਂ ਬਹੁਤ ਕੰਮਣ ਹੋ ਜਾਂਦਾ। ਤੇ ਆਪਣੇ ਟਾਈਮ ਹੋ ਗਿਆ ਜੀ 2 ਵੱਜ ਗਏ ਨੇ ਤੇ ਅਮਰਤ ਵਿਚਾਰੀ ਲੱਗੀ ਹੋਈ ਹੈ ਅੱਜ ਰਸੋੜੇ ਮੇ ਕਿਆ ਕਰ ਰਹੀ ਹੈ?
ਮਟਰ ਚੌਲ ਬਣਾਉਣੇ ਆ।
ਮਟਰ ਚੌਲ ਬਣਾਉਣ ਲੱਗੀ ਹੈ ਇਹ। ਤੇ ਗਰਮੀ ਕਰਕੇ ਕੁੜੀ ਦੀ ਸੰਘ 'ਚ ਬੋਲ ਅੜ ਗਏ
ਮਟਰ ਚੌਲ।
ਤੇ ਇਹਨੇ ਬਣਾਈ ਹੈ ਸ਼ਿਕੰਜਵੀ।
ਵਧੀਆ ਬਣਾਉਣੀ ਆ ਮੈਂ, ਵਧੀਆ ਠੀਕ ਹੈ, ਨਹੀਂ ਵਧੀਆ।
ਠੀਕ ਹੈ, ਸਵਾਦ ਹੈ, ਠੀਕ ਠੀਕ ਹੈ, ਨਾਟ ਬੈਡ, ਮਾੜੀ ਵੀ ਨਹੀਂ ਕਹਿ ਸਕਦੇ, ਨਹੀਂ ਵਧੀਆ ਬਣਾਈ ਹੈ।
ਅੱਛਾ, ਹੋਰ ਠੀਕ ਹੈ।
ਤੇ ਅੱਜ ਇਹ ਮਟਰ ਚੌਲ ਬਣਾਊਗੀ ਤੇ ਰੈਸਪੀ ਆਪਣੇ ਨਾਲ ਸ਼ੇਅਰ ਕਰੂਗੀ ਤੇ ਫਿਰ ਆਪਾਂ ਨੂੰ ਟੇਸਟ ਵੀ ਕਰਾਊਗੀ। ਤੇ ਫਰੈਂਡਸ, ਅਮਰਤ ਨੇ ਚੌਲ ਰੈਡੀ ਕਰਤੇ ਨੇ, ਦੇਖਣ ਨੂੰ ਤਾਂ ਕਾਫੀ ਟੇਸਟੀ ਲੱਗਦੇ ਨੇ, ਬਾਕੀ ਹੁਣ ਟੇਸਟ ਕਰਨ ਤੋਂ ਬਾਅਦ ਪਤਾ ਚੱਲੂਗਾ ਕਿੱਦਾਂ ਦੇ ਬਣਾਏ ਨੇ। ਫਰੈਂਡਸ, ਆਪਣੇ Amrinder ਵੱਲ ਹੋ ਗਿਆ ਪਾਰਟੀ।
ਬਲੈਕਬੈਰੀ,
ਇਹ ਮੁੰਡਾ ਲੈ ਕੇ ਆਇਆ ਨਿਊ ਫੋਨ,
ਬਲੈਕਬੈਰੀ ਫੋਨ
ਬਲੈਕਬੈਰੀ
ਜਿਹਨੇ ਕਿ ਆਈਫੋਨ ਵੀ ਫੇਲ ਕਰਤੇ ਨੇ। ਕਿਹੜਾ?
ਲਾਵਾ।
ਲਾਵਾ, ਲਾਵਾ ਛੱਡਦਾ ਹੈ ਲਾਵਾ।
ਪ੍ਰਾਊਡਲੀ ਇੰਡੀਆ।
ਚੱਲ ਵਧੀਆ, ਵਿਚਾਰੇ ਮੁੰਡੇ ਕੋਲ ਪ੍ਰਾਊਡਲੀ ਇੰਡੀਆ ਦਿਖਾ ਤਾਂ ਸਹੀ ਉਰੇ ਰੱਖ ਕੇ। ਤੇ ਇਹ ਹੈ ਜੀ ਮੁੰਡੇ ਦਾ ਫੋਨ, ਨਿਊ ਫੋਨ ਆ ਗਿਆ। ਜੋਰਾਂ ਸ਼ੋਰਾਂ ਨਾਲ ਦਿਓ ਵਧਾਈਆਂ ਮੁੰਡੇ ਨੂੰ। ਪਹਿਲੀ ਵਿਚਾਰੇ ਦੀ ਉਹ ਜੁੜ ਗਈ, ਪਹਿਲੀ ਕਮਾਈ ਹੈ ਇਹਦੀ ਮੁੰਡੇ ਦੀ।
ਕਮਾਈ ਹੈ ਕਮਾਈ।
ਹੌਲੀ ਹੌਲੀ ਮੁੰਡੇ ਨੇ ਆਈਫੋਨ ਤੱਕ ਪਹੁੰਚ ਜਾਣਾ ਹੈ, ਪਰਮਾਤਮਾ ਮਿਹਰ ਕਰੇ। ਹੁਣ ਇਹਦੇ ਪਰ ਨਹੀਂ ਲੱਗੇ ਰਹਿਣਾ, ਪੜ੍ਹਨਾ ਵੀ ਆ। ਓਕੇ, ਪਾਰਟੀ ਲਿਆ ਫਿਰ। ਹੁਣ ਇਹ ਫੋਨ ਲੈ ਕੇ ਆਇਆ, ਪਾਰਟੀ ਚਾਹੀਦੀ ਵੀਰੇ ਸਾਨੂੰ,
ਅੱਜ ਉਹ ਲੈ ਕੇ ਆਈ, ਸੈਲਡ ਬਰਗਰ ਬਣਾ ਕੇ ਲੈ ਕੇ ਆਈ, ਕਰੀਮ ਸੈਲਡ ਬਰਗਰ।
ਪਾਰਟੀ ਚਾਹੀਦੀ ਹੈ ਸਾਨੂੰ।
ਠੀਕ ਆ।
ਸਿਮ ਵੀ ਲਿਆਂਦਾ ਫਰੈਂਡਸ 5G।
ਪਾਰਟੀ ਚਾਹੀਦੀ ਹੈ ਸਾਨੂੰ।
ਕੀ ਲੈ ਕੇ ਆਉਂਗਾ?
ਕੀ ਲੈ ਕੇ ਆਏਗਾ?
Cream salad burger.
ਚੀਚੀਆਂ ਲਿਆਉਂਗਾ 100 ਰੁਪਏ ਦੀ।
ਨਹੀਂ ਲੈ ਆਈ, ਸੈਲਡ ਬਰਗਰ ਖਾਣਾ ਸੀ, ਠੀਕ ਹੈ।
ਉਹ ਚਾਰਜਰ ਕਿੱਥੇ ਰੱਖ, ਚਾਰਜਰ ਕਿੱਥੇ ਰੱਖਦਾ ਮੈਂ ਤਾਂ ਉੱਧਰ ਹੈ।
ਉਹ ਜਾਂਦਾ ਸੀਗਾ ਕਮਾਣ ਨੂੰ ਭੱਜਿਆ ਚਾਰ ਦਿਨ।
ਦੇਖ
ਇਹਦੀ ਆਵਾਜ਼ ਘੱਟ ਕਰ ਲਈ, ਟੋ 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 ਦੀ ਜ਼ਿਆਦਾ ਨਾ ਥੋੜੀ ਘੱਟ ਕਰ ਲਈ।
ਦੇਖ ਰਿੰਗਟੋਨ ਚ
ਇਹਦੀ ਬਹੁਤ ਘੱਟ ਟੀਨਾਂ ਹੋਣਗੀਆਂ ਲੱਗਦਾ।
ਲਾ ਕੇ ਦੇਖ ਟਿਊਨਸ, ਆਈਫੋਨ ਫੇਲ ਕਰ ਦਿੰਦੀਆਂ ਨੇ
ਉਹ ਕੈਮਰਾ ਕੁਆਲਿਟੀ ਵੀ ਦੇਖੀ ਮਾਚੋ ਇਹਦੀ
ਕੈਮਰਾ ਕੁਆਲਿਟੀ ਦਿਖਾਉਣਾ ਵੀ ਮੈਂ ਦੇਖਿਆ ਤੇ ਇੰਨੀ ਘੈਂਟ ਆ ਮੈਂ, ਦੇਖ
ਕੁਆਲਿਟੀ।
ਕੈਮਰਾ ਕੁਆਲਿਟੀ।
ਲੈ, ਐਨ ਕਲੀਅਰ ਦੇਖ ਲੈ ਸਾਰਾ ਕੁਝ।
ਉਹ ਸਹੀ ਗੱਲ ਆ Amrinder, ਦੇਖ ਤਾਂ ਸਹੀ ਤੂੰ ਵੀ।
ਫਿਰ ਤਾਂ ਆਈਫੋਨ ਦੀ ਲੋੜ ਹੀ ਨਹੀਂ ਵੀਰੇ।
ਇਹ ਚ ਵਲੌਗ ਬਣਾ ਲਿਆ ਕਰਦੇ ਵੀ
ਲਾਈਟ ਤਾਂ ਦੇਖ ਨਾ, ਲਾਈਟ ਲਾ ਤੈਨੂੰ ਦਿਖਾਉਣਾ।
ਹਾਂ, ਵਲੌਗ ਬਣਾਇਆ ਕਰਨੇ ਆ ਫਰੈਂਡਸ।
ਨਹੀਂ, ਲਾਈਟ ਉਹ ਲੱਗੀ ਹੋਈ ਉਹਦੇ।
ਲਾਈਟ ਨਹੀਂ
ਮੇਰੇ ਕੋਲ ਨਿਊ ਫੋਨ ਆ ਗਿਆ ਵਲੌਗ ਬਣਾਉਣ ਲਈ, ਹੁਣ ਮੈਂ ਵਲੌਗ ਬਣਾਇਆ ਕਰਨੇ ਅੱਜ।
ਇਨਵਰਟਰ ਨਾ ਲੋ ਕਰ ਦਿਓ।
ਵਧੀਆ ਮੰਮੀ ਵਾਲੇ ਵਾਂਗੂ ਦੇਖ, ਪਾੜਦੀ ਹੈਗੀ ਕੱਚੇ, ਦੇਖ ਇੱਧਰ ਨੂੰ ਕਰਕੇ।
ਇਹ ਰੱਬਾ,
ਅੰਮਾ ਤੇਰੀ ਫੋਟੋ ਖਿੱਚ।
ਮੇਰੀ ਫੋਟੋ ਖਿੱਚ। ਇਹ ਜੋ ਨਹੀਂ ਹੈਗਾ ਮੈਮਰੀ ਕਾਰਡ
ਆ ਐਨ ਕਲੀਅਰ ਦਿਖਦੀ ਹੈ।
ਕਿੱਥੇ ਆ? ਕਿੱਥੇ ਆ? ਕਰਤਾ ਸਹੀ।
ਖਿੱਚ ਵੀ ਲੈ ਹੁਣ।
ਖਿੱਚੇ ਉਹ ਦੇਖ, ਦੇਖ ਬੱਲੇ।
ਇਹ ਕੌਣ ਸਾ ਅਜੀਬ ਥਾ?
ਸਹੀ ਗੱਲ Amrinder, ਬਹੁਤ ਕਲੀਅਰ ਆ, ਫਿਲਟਰ ਲਾਉਣ ਦੀ ਲੋੜ ਨਹੀਂ ਹੈਗੀ।
ਦਿਖਾਈ ਤਾਂ ਕਿੱਥੇ ਗਿਆ?
ਸਾਰੇ ਇਹਦੀ ਖਿੱਚੋ, ਸਵੀਟੀ ਦੀ ਖਿੱਚੋ, ਸਵੀਟੀ ਦੀ ਫੋਟੋ।
ਤੇ ਸ਼ਾਮ ਦਾ ਵੇਲਾ ਹੋ ਗਿਆ ਹੈ ਜੀ, ਤੇ ਮੈਂ ਤੇ ਅਮਰਤ ਅੱਜ ਚੱਲੇ ਆ ਬਾਬਾ ਜੀ ਵਾਲੇ ਰੂਮ 'ਚ, ਕਿਉਂਕਿ ਤੁਹਾਨੂੰ ਪਤਾ ਕਿੰਨੀ ਹਨੇਰੀਆਂ ਹਨੂਰੀਆਂ ਆਈਆਂ ਨੇ ਤੇ ਤੂੜੀਆਂ ਵਗੈਰਾ ਵੀ ਕੱਢੀਆਂ ਨੇ, ਉਸ ਕਰਕੇ ਗਰਦ ਬਹੁਤ ਜਾਂਦੀ ਸੀ ਬਾਬਾ ਜੀ ਵਾਲੇ ਰੂਮ 'ਚ। ਤੇ ਪਹਿਲਾਂ ਅਸੀਂ ਉੱਥੇ ਤਾਂ ਨਹੀਂ ਸੀ ਕਰਦੇ ਕਿ ਬਾਰ-ਬਾਰ ਗਰਦ ਆਈ ਜਾਂਦੀ ਹੈ ਨਾ, ਤੇ ਹੁਣ ਥੋੜ੍ਹੀ ਜਿਹੀ ਘਟੀ ਹੋਈ ਆ ਹਵਾ ਤੇ ਤੂੜੀਆਂ ਵੀ ਬੰਦ ਹੋ ਗਿਆ ਇਹ ਕੰਮ। ਇਸ ਕਰਕੇ ਹੁਣ ਮੈਂ ਤੇ ਅਮਰਤ ਚੱਲੀ ਉੱਪਰੋਂ ਕੱਪੜੇ ਤਾਰਨ। ਉੱਪਰੋਂ ਕੱਪੜੇ ਤਾਰ ਕੇ ਮਤਲਬ ਅਸੀਂ ਫਿਰ ਧੋ ਦੇਣੇ ਆ, ਕੱਲ੍ਹ ਨੂੰ ਕਰਾਂਗੇ ਉੱਪਰ ਬਾਬਾ ਜੀ ਵਾਲੇ ਕਮਰੇ ਦੀ ਸਫਾਈ। ਤੇ ਅੱਜ ਅਸੀਂ ਚੱਲੇ ਹਾਂ ਹੁਣ ਉੱਪਰ, ਤੁਹਾਨੂੰ ਦਿਖਾਉਣੀ ਆ ਮੈਂ ਜੀ ਸਾਡੇ ਪਿੰਡ ਦਾ ਸ਼ਾਮ ਦਾ ਵਿਊ ਧੁੱਪ 'ਚ, ਪਰ ਹਜੇ ਵੀ ਗਰਮੀ ਬਹੁਤ ਜ਼ਿਆਦਾ ਹੈ। ਤੇ ਇਹ ਦੇਖੋ ਫਰੈਂਡਸ, ਜਦੋਂ ਗੜੇ ਆਏ ਆ ਨਾ, ਤਾਂ ਉਸ ਵਜ੍ਹਾ ਨਾਲ ਗੜੇ ਵੱਜ ਵੱਜ ਜਦੋਂ ਇੱਕਦਮ ਆਏ ਨਹੀਂ ਸੀ, ਕਾਫੀ ਆਏ ਸੀ ਜਦੋਂ, ਆਹ ਸਾਰਾ ਉਹਨਾਂ ਨੇ ਮਤਲਬ ਐਲੂਮੀਨੀਅਮ ਦਾ ਦਰਵਾਜ਼ਾ ਸਾਰਾ ਤੋੜਤਾ। ਤੇ ਇਹ ਜੀ ਬਾਬਾ ਜੀ ਦਾ ਕਮਰਾ। ਅੱਜ ਅਸੀਂ ਇੱਥੋਂ ਆ ਸਾਰੇ ਅਸੀਂ ਨੀਚੇ ਵਿਛਾਏ ਹੁੰਦੇ ਆ ਨਾ ਕੱਪੜੇ, ਮੈਟ ਵਗੈਰਾ, ਇਹ ਸਾਰੇ ਲੈ ਜਾਣੇ ਆ, ਤੇ ਇਹ ਕੱਪੜਾ ਵੀ ਸਾਰੇ, ਤੇ ਫਿਰ ਵਾਸ਼ ਕਰਾਂਗੇ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਕਰਾਂਗੇ ਆਪਾਂ ਕਲੀਨਿੰਗ। ਅਮਰ ਤਾਂ ਪਰਦੇ ਵੀ ਤਾਰ ਲੈਂਦੇ ਆ ਨਾ, ਕਿ ਪਹਿਲਾਂ ਆਹ ਤਾਰ ਲਈ ਵੀ ਐਵੇਂ ਜੇ ਪਰਦੇ ਤਾਰ ਲਏ ਵੀ ਫਿਰ ਐਵੇਂ ਹਵਾ ਹੁਵਾ ਆ ਜਾਂਦੀ ਹੈ ਨਾ।
ਯਾਰ ਤਾਂ ਰਹਿ ਗਈ। ਚਾਹੜੀ ਮੜਾ ਪਹਿਲਾਂ ਮੈਂ ਚੱਕ ਲਈ।
ਪਰ ਅੱਜ ਸਾਰੀ ਲੈ ਜਾਈਏ।
ਨਹੀਂ, ਆਵਾਜ਼ ਤਾਂ ਕਿੱਥੇ ਆਉਣੀ ਆ, ਤਾਰ ਨਹੀਂ ਹਾਂ।
ਚਲੋ।
ਫਰੈਂਡਸ, ਤੁਹਾਨੂੰ ਚੀਜ਼ ਦਿਖਾਉਣੀ ਹੈ ਇੱਕ। क्या हुआ? इतना सीसी क्यों है भाई?
ਕੀ ਕਰਾਂ ਯਾਰ, ਮੈਨੂੰ ਲੱਗਦਾ ਦੋ ਰਲੀਆਂ ਮੇਰੇ ਦੋ।
ਲੜੀ ਤਾਂ ਇੱਕੋ ਹੀ ਹੈ।
ਇਹ ਨਹੀਂ ਯਾਰ, ਦਰਦ ਮੇਰੇ ਉਰੇ ਤੱਕ ਪੈ ਰਿਹਾ ਹੈ।
ਦੇਖ ਤੁਸੀਂ, ਰੈੱਡ ਹੋ ਗਿਆ ਦੇਖਾ। ਅਸੀਂ ਨੋਟ ਨਹੀਂ ਸੀ ਕੀਤਾ ਕਿ ਇੱਥੇ ਭਰਿੰਡਾਂ ਨੇ ਛੱਤਾ ਲਾ ਲਿਆ ਇੱਕ, ਤੇ ਦੀਦੀ ਭਰਿੰਡਾਂ ਨੂੰ ਭਜਾਉਣ ਲੱਗੀ ਸੀ, ਵਿਚਾਰੀ ਦੇ ਖੁਦ ਦੇ ਭਰਿੰਡ ਲੜ ਗਈ ਤੇ ਉਹ ਚਲੇ ਗਈ ਨੀਚੇ, ਕਿਉਂਕਿ ਦੀਦੀ ਦਾ ਪੈਰ ਬਹੁਤ ਜ਼ਿਆਦਾ ਰੈੱਡ ਹੋ ਗਿਆ। ਤੇ ਭਰਿੰਡਾਂ ਹੁਣ ਵੀ ਇੱਥੇ ਘੁੰਮਦੀਆਂ ਨੇ, ਮੈਨੂੰ ਐ ਵੀ ਮੇਰੀ ਨਾ ਲੜ ਜਾਣ। ਸਾਰਾ ਸਮਾਨ ਚੱਕ ਲਿਆ, ਪਰਦੇ ਜਿਹੜੇ ਨੀਚੇ ਵਿਛਾਏ ਹੋਏ ਸੀ ਉਹ ਵੀ, ਤੇ ਸਾਰੇ ਆਹ ਫਲਾਵਰ ਪੋਟ। ਤੇ ਹੁਣ ਆਪਾਂ ਚੱਲਾਂਗੇ ਨੀਚੇ, ਕੱਲ੍ਹ ਨੂੰ ਧੋ ਕੇ ਫਿਰ ਤੇ ਕੱਲ੍ਹ ਸਾਰੀ ਸੈਟਿੰਗ ਕਰ ਦਾਂਗੇ।
ਇੱਧਰ ਆ।
ਕਿੱਥੇ ਆ? ਹਾਂ।
ਤੇ ਦੇਖ ਲਓ ਫਰੈਂਡਸ, ਇਹ ਮੇਰਾ ਮਜ਼ਾਕ ਬਣਾਉਣ ਲੱਗਿਆ। ਮੇਰੇ ਇੰਨੀ ਜ਼ਹਿਰੀਲੀ ਲੜੀ ਹੈ ਨਾ, ਪੂਰੀ ਲੱਤ 'ਚ ਹੋ ਰਿਹਾ ਤੇ ਇਹ ਹੱਸ ਰਿਹਾ। ਓਏ, ਹੱਥ ਨਾ ਲਾ, ਜਾ ਤੂੰ ਦਵਾਈ ਲੈ ਕੇ ਆਇਆ। ਤੇ ਅੱਜ ਮੈਨੂੰ ਬਿਨਾਂ ਹੀ ਬਿਮਾਰੀ ਤੋਂ ਦਵਾਈ ਖਾਣੀ ਪੈਣੀ ਆ, ਇੰਜੈਕਸ਼ਨ ਪਹਿਲਾਂ ਲੱਗ ਚੁੱਕਿਆ।
ਤੇ ਫਰੈਂਡਸ, ਇਹ ਮੇਰਾ ਮਜ਼ਾਕ ਉਡਾਉਂਦੇ ਹੁੰਦੇ ਸੀ, ਤੇਰੇ ਭਰਿੰਡ ਲੜ ਜਾਣੀ, ਐਡਾ ਹੋ ਜਾਣਾ। ਤੇ ਫਰੈਂਡ ਦੇਖੋ, ਰੱਬ ਜ਼ਰੂਰ ਸੁਣਦਾ ਇੱਕ ਨਾ ਇੱਕ ਦਿਨ। ਫਰੈਂਡ।
ਓਏ ਪਾਗਲ ਜੀ, ਹਟ। ਤੇ ਫਰੈਂਡਸ, ਪੂਰੇ ਅੱਧੇ ਘੰਟੇ ਬਾਅਦ ਮੈਂ ਉੱਠੀ ਆ ਤੇ ਭਰਿੰਡ ਨੇ ਮੈਨੂੰ ਫਟੜ ਕਰਤਾ, ਉੱਠ ਵੀ ਨਹੀਂ ਹੋ ਰਿਹਾ ਕਿਉਂਕਿ ਮੇਰਾ ਪੂਰਾ ਪੈਰ ਸੁੱਜ ਗਿਆ, ਪੂਰੀ ਸਵੈਲਿੰਗ ਆ ਗਈ ਇਹਦੇ ਤੇ। ਤੇ ਮੈਂ ਹੁਣ ਉੱਠੀ ਆ, ਪਰ ਨਾ ਖਾਜ ਹੋ ਰਹੀ ਹੈ ਸਾਰੇ ਪੈਰ 'ਚ, ਸੋਜ ਕਰਕੇ ਹੋ ਰਹੀ ਹੈ ਲੰਘ ਜਿਹਾ। ਤੇ ਸ਼ਾਮ ਦਾ ਵੇਲਾ ਹੋ ਗਿਆ ਤੇ ਇੱਥੇ ਗੁਰਬਾਣੀ ਲਗਾਤੀ ਹੈ। ਰਹਿਰਾਸ ਸਾਹਿਬ ਜੀ ਦੇ ਵੇਲੇ ਆਪਾਂ ਲਗਾ ਦਿੰਦੇ ਹਾਂ ਗੁਰਬਾਣੀ। ਤੂੰ ਘਰੇ ਗੇੜੇ ਮਾਰੀ ਜਾਂਦਾ, ਕੰਮ ਕੌਣ ਕਰੂਗਾ ਅੱਜ?
ਮੈਂ ਪੱਖਾ ਲੈਣਾ ਹੈ।
कौन सा पंखा?
ਮੰਮੀ ਬਣਾਉਣ ਲੱਗੇ ਨੇ ਸਬਜ਼ੀ ਤੇ ਅੱਜ ਬਣ ਰਹੀ ਹੈ ਜੀ ਸਾਡੇ ਆਲੂ ਪਕੌੜਿਆਂ ਦੀ ਸਬਜ਼ੀ। ਜੀ ਫਰੈਂਡਸ, ਰਾਤ ਦੇ ਵੱਜ ਗਏ ਨੇ 9 ਤੇ ਵੈਸੇ ਤਾਂ ਅਸੀਂ ਡਿਨਰ ਕਰਦੇ ਨਹੀਂ ਹੁੰਦੀਆਂ ਮੈਂ ਤੇ ਅੰਮ੍ਰਿਤ, ਪਰ ਅੱਜ ਸਾਡਾ ਬਰਗਰ ਖਾਣ ਦਾ ਮਨ ਹੋਇਆ ਤੇ ਇਹਨਾਂ ਨੇ ਨਾ ਸਪੈਸ਼ਲ ਬਰਗਰ ਬਣਾਏ ਸੀਗੇ, ਕਰੀਮ ਸੈਲਡ ਬਰਗਰ ਕੁਛ ਕਹਿੰਦੇ ਸੀਗੇ ਕਿ ਕਰੀਮ ਸੈਲਡ ਬਰਗਰ ਬਣਾਇਆ ਤੇ Amrinder ਉਹ ਲੈ ਆਇਆ ਹੈ ਸਾਡਾ ਆਰਡਰ, ਬਟ ਪੈਸੇ ਲਏ ਇਹਨਾਂ ਨੇ, ਫ੍ਰੀ 'ਚ ਨਹੀਂ ਸਾਨੂੰ ਘਰ 'ਚ ਵੀ ਦਿੰਦੇ ਹੈਗੇ ਇਹ। ਤੇ ਫਰੈਂਡਸ, ਹੁਣ ਅਸੀਂ ਖਾਵਾਂਗੇ ਬਰਗਰ ਤੇ ਦੇਖਦੇ ਹਾਂ ਕਿੱਦਾਂ ਦਾ ਟੇਸਟ ਹੈ ਇਹਨਾਂ ਦਾ, ਕਿਉਂਕਿ ਫਸਟ ਟਾਈਮ ਟਰਾਈ ਕਰਨੇ ਆ ਸੈਲਡ ਕਰੀਮ ਵਾਲੇ ਬਰਗਰ। ਫਰੈਂਡਸ, ਦੇਖਣ ਨੂੰ ਤਾਂ ਇਦਾਂ ਦਾ ਲੱਗ ਰਿਹਾ, ਬਾਕੀ ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ।
ਸੱਚੀ ਬਹੁਤ ਜ਼ਿਆਦਾ ਸਵਾਦ ਬਣਾਇਆ ਹੋਇਆ। ਨੂਡਲਸ ਨਾਲੋਂ ਇਹ ਵਧੀਆ ਬਰਗਰ ਲੱਗਿਆ ਮੈਨੂੰ। ਤੇ ਵੈਸੇ ਸਪੈਸ਼ਲ ਹੁਣੇ ਬਣਾ ਇਹਨੇ ਨਵਾਂ ਮਤਲਬ ਐਡ ਕਰਿਆ ਵਿੱਚ ਕਰੀਮ ਸੈਲਡ ਬਰਗਰ। ਪਹਿਲਾਂ ਤਾਂ ਨੂਡਲਸ ਵਾਲੇ ਹੀ ਸੀਗੇ, ਬਟ ਬਹੁਤ ਜ਼ਿਆਦਾ ਵਧੀਆ ਟੇਸਟ ਹੈ ਫਰੈਂਡਸ, ਰੀਅਲੀ ਬਹੁਤ ਹੀ ਜ਼ਿਆਦਾ ਵਧੀਆ। ਬਸ ਹੁਣ ਅਸੀਂ ਕਰਦੇ ਨੂੰ ਇੰਜੋਏ ਤਾਂ ਕਿ ਠੰਡੇ ਨਾ ਹੋ ਜਾਣ।